ਦੇਖੋ, ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਤਿੰਨ ਚਾਰ ਦਿਨ ਤੋਂ ਦੁਸਹਿਰੇ ਦੇ ਮੇਲੇ ਨੂੰ ਲੈ ਕੇ ਦੁਸਹਿਰਾ ਗਰਾਊਂਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਠੇਕੇਦਾਰ ਦੇ ਨਾਲ ਔਰ ਲੋਕਲ ਐਮਐਲਏ, ਜਿੰਨੇ ਵੀ ਐਮਐਲਏ ਨੇ, ਕੁਛ ਇੱਕ ਦੋ ਨੂੰ ਛੱਡ ਕੇ, ਜਿਸ ਤਰੀਕੇ ਦੇ ਨਾਲ ਝੂਠ ਬੋਲਦੇ ਨੇ, ਉਹ ਆਪਾਂ ਸਾਰੇ ਜਾਣਦੇ ਹਾਂ। ਔਰ ਅਸ਼ੋਕ ਪਰਾਸ਼ਰ ਪੱਪੀ ਨੇ ਜਿਹੜੀਆਂ ਗੱਪਾਂ ਮਾਰੀਆਂ ਕੱਲ ਪ੍ਰੈਸ ਦੇ ਵਿੱਚ, ਮੈਂ ਉਹਦੇ ਬਾਰੇ ਜਾਣਕਾਰੀ ਦੇਣ ਲੱਗਾ। ਉਹਨਾਂ ਨੇ ਕਿਹਾ ਕਿ ਮੈਂ ਦਰੇਸੀ ਗਰਾਊਂਡ ਦੇ ਵਿੱਚ ਜਿਹੜਾ ਮੇਲਾ ਲੱਗ ਰਿਹਾ, ਉਸ ਮੇਲੇ ਦੇ ਵਿੱਚ ਜਿਹੜਾ ਅਸ਼ੋਕ ਕੁਮਾਰ ਦਾ ਠੇਕੇਦਾਰ ਹੈ, ਕਹਿੰਦਾ ਮੈਂ ਉਹਨੂੰ ਜਾਣਦਾ ਨਹੀਂ। ਔਰ ਮੈਂ ਮੀਡੀਆ ਨੂੰ ਕੰਪੇਨ ਕਰਦਾ ਹੋਇਆ ਉਹਦੇ ਨਾਲ ਉਹਦੀਆਂ ਫੋਟੋਆਂ ਦਿਖਾ ਸਕਦਾ। ਔਰ ਜਦੋਂ ਉਹਨਾਂ ਨੇ ਠੇਕਾ ਲਿਆ ਪਿਛਲੇ ਸਾਲ, ਜਿਹੜੇ ਜਿਹੜੇ ਪਿਛਲੇ ਸਾਲ ਵੀ ਜਿਹੜੇ ਠੇਕੇ ਲਏ ਗਏ, ਉਹ ਠੇਕਿਆਂ ਦੇ ਵਿੱਚ ਵੀ ਉਹ ਨਾਲ ਉਹਨਾਂ ਦੇ ਨਾਲ ਖੜਾ ਹੈ। ਔਰ ਇਹ ਗੱਲ ਕਹਿਣਾ ਕਿ ਮੈਂ ਅਸ਼ੋਕ ਕੁਮਾਰ ਨੂੰ ਜਾਣਦਾ ਨਹੀਂ, ਜਿਹੜਾ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਨਾਲ ਰਿਹਾ, ਤੁਹਾਡਾ ਸਾਥ ਦਿੱਤਾ, ਤੇ ਤੁਸੀਂ ਉਹਨੂੰ ਕਹੋ ਜਾਣਦਾ ਨਹੀਂ, ਇਹ ਗੁੰਮਰਾਹ ਕਰਨ ਵਾਲੀ ਗੱਲ ਹੈ। ਔਰ ਮੈਂ ਉਹ ਠੇਕੇਦਾਰ ਦੇ ਵੀ ਕੋਲ ਗਿਆ, ਕਿਉਂਕਿ ਮੈਂ ਇੱਕ ਹਿੰਦੂ ਹਾਂ। ਹਿੰਦੂ ਹੋਣ ਦੇ ਨਾਤੇ ਮੈਂ ਨਹੀਂ ਸੀ ਚਾਹੁੰਦਾ ਕਿ ਸਾਡੇ ਭਗਵਾਨ ਦਾ, ਰਾਮ ਦਾ, ਸੀਤਾ ਮਾਤਾ ਦਾ ਜਿਹੜਾ ਟੋਲਾ ਹੈ, ਉਹ ਰੋਡ ਦੇ ਉੱਪਰ ਰਵੇ। ਮੈਂ ਚਾਹੁੰਦਾ ਸੀ ਵੀ ਜਿਹੜਾ ਜਲਦੀ ਤੋਂ ਜਲਦੀ ਆਪਣੇ ਸਥਾਨ ਤੇ ਜਾਣ ਭਗਵਾਨ ਰਾਮ। ਪਰ ਜਦੋਂ ਮੈਂ ਅਸ਼ੋਕ ਜੀ ਅਸ਼ੋਕ ਜੀ ਦੀਆਂ ਗੱਲਾਂ ਸੁਣੀਆਂ, ਅਸ਼ੋਕ ਜੀ ਨੇ ਕਿਹਾ ਕਿ ਮੇਰੇ ਕੋਲੋਂ ਦਸ ਲੱਖ ਰੁਪਇਆ ਮੰਗਿਆ ਗਿਆ ਔਰ ਮੈਨੂੰ ਸੱਤ ਦਿਨ ਹੋ ਗਏ ਨੇ, ਡੇਲੀ ਮੈਨੂੰ ਪਰੇਸ਼ਾਨ ਕਰ ਰਹੇ ਨੇ, ਤੇ ਮੈਂ ਦੁਖੀ ਹੋ ਕੇ ਅੱਜ ਮੈਂ ਮਿੱਟੀ ਦਾ ਤੇਲ ਜਿਹੜਾ ਹੈਗਾ ਵੇ ਉਹ ਆਪਣੇ ਪਾ ਕੇ ਖੁਦਕੁਸ਼ੀ ਕਰਨ ਲੱਗਾ ਸੀ। ਮੇਲਿਆਂ ਦੇ ਵਿੱਚ ਤੇ ਦੋ ਦੋ ਤਿੰਨ ਤਿੰਨ ਕਿਲੋਮੀਟਰ ਦੂਰ ਜਿਹੜੇ ਨੇ ਬਾਜ਼ਾਰ ਲੱਗ ਜਾਂਦੇ ਨੇ, ਔਰ ਇਹ ਕੰਪਲੇਂਟ ਕਰਕੇ ਉਹਨੂੰ ਬੰਦ ਕਰਾ ਰਹੇ ਨੇ। ਦੇਖੋ, ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਤਿੰਨ ਚਾਰ ਦਿਨ ਤੋਂ ਦੁਸਹਿਰੇ ਦੇ ਮੇਲੇ ਨੂੰ ਲੈ ਕੇ ਦੁਸਹਿਰਾ ਗਰਾਊਂਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਠੇਕੇਦਾਰ ਦੇ ਨਾਲ ਔਰ ਲੋਕਲ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਦਾ ਜਿਹੜਾ ਆਪਸ ਵਿੱਚ ਝਗੜਾ ਸੀ, ਜਿਹੜਾ ਦੋਨਾਂ ਦਾ ਵਿਵਾਦ ਚੱਲ ਰਿਹਾ ਸੀ, ਉਹ ਆਪਾਂ ਸਾਰੇ ਜਾਣਦੇ ਹਾਂ। ਔਰ ਅਸ਼ੋਕ ਪਰਾਸ਼ਰ ਪੱਪੀ ਜੀ ਨੇ ਕੱਲ ਮੀਡੀਆ ਦੇ ਸਾਹਮਣੇ ਕੱਲ ਜੋ ਉਹਨਾਂ ਨੇ ਆਪਣੇ ਬਿਆਨ ਦਿੱਤੇ, ਉਹ ਤੁਸੀਂ ਕੱਲ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣੀਆਂ। ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅਸ਼ੋਕ ਪਰਾਸ਼ਰ ਪੱਪੀ ਜੀ ਨੇ ਜਿਸ ਤਰੀਕੇ ਦੇ ਨਾਲ ਲੁਧਿਆਣੇ ਨੂੰ ਗੁੰਮਰਾਹ ਕੀਤਾ, ਮੀਡੀਆ ਨੂੰ ਗੁੰਮਰਾਹ ਕੀਤਾ, ਉਹਦੇ ਬਾਰੇ ਮੈਂ ਤੁਹਾਨੂੰ ਕੋਈ ਦੋ ਚਾਰ ਗੱਲਾਂ ਦੱਸਣਾ ਚਾਹੁੰਦਾ। ਵੈਸੇ ਤੇ ਜਿੰਨੇ ਵੀ ਐਮਐਲਏ ਨੇ, ਕੁਛ ਇੱਕ ਦੋ ਨੂੰ ਛੱਡ ਕੇ, ਜਿਸ ਤਰੀਕੇ ਦੇ ਨਾਲ ਝੂਠ ਬੋਲਦੇ ਨੇ, ਉਹ ਆਪਾਂ ਸਾਰੇ ਜਾਣਦੇ ਹਾਂ।
ਔਰ ਅਸ਼ੋਕ ਪਰਾਸ਼ਰ ਪੱਪੀ ਨੇ ਜਿਹੜੀਆਂ ਗੱਪਾਂ ਮਾਰੀਆਂ ਕੱਲ ਪ੍ਰੈਸ ਦੇ ਵਿੱਚ, ਮੈਂ ਉਹਦੇ ਬਾਰੇ ਜਾਣਕਾਰੀ ਦੇਣ ਲੱਗਾ। ਉਹਨਾਂ ਨੇ ਕਿਹਾ ਕਿ ਮੈਂ ਦਰੇਸੀ ਗਰਾਊਂਡ ਦੇ ਵਿੱਚ ਜਿਹੜਾ ਮੇਲਾ ਲੱਗ ਰਿਹਾ, ਉਸ ਮੇਲੇ ਦੇ ਵਿੱਚ ਜਿਹੜਾ ਅਸ਼ੋਕ ਕੁਮਾਰ ਦਾ ਠੇਕੇਦਾਰ ਹੈ, ਕਹਿੰਦਾ ਮੈਂ ਉਹਨੂੰ ਜਾਣਦਾ ਨਹੀਂ। ਔਰ ਮੈਂ ਮੀਡੀਆ ਨੂੰ ਕੰਪੇਨ ਕਰਦਾ ਹੋਇਆ ਉਹਦੇ ਨਾਲ ਉਹਦੀਆਂ ਫੋਟੋਆਂ ਦਿਖਾ ਸਕਦਾ। ਔਰ ਜਦੋਂ ਉਹਨਾਂ ਨੇ ਠੇਕਾ ਲਿਆ ਪਿਛਲੇ ਸਾਲ, ਜਿਹੜੇ ਜਿਹੜੇ ਪਿਛਲੇ ਸਾਲ ਵੀ ਜਿਹੜੇ ਠੇਕੇ ਲਏ ਗਏ, ਉਹ ਠੇਕਿਆਂ ਦੇ ਵਿੱਚ ਵੀ ਉਹ ਨਾਲ ਉਹਨਾਂ ਦੇ ਨਾਲ ਖੜਾ ਹੈ। ਔਰ ਇਹ ਗੱਲ ਕਹਿਣਾ ਕਿ ਮੈਂ ਅਸ਼ੋਕ ਕੁਮਾਰ ਨੂੰ ਜਾਣਦਾ ਨਹੀਂ, ਜਿਹੜਾ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਨਾਲ ਰਿਹਾ, ਤੁਹਾਡਾ ਸਾਥ ਦਿੱਤਾ, ਤੇ ਤੁਸੀਂ ਉਹਨੂੰ ਕਹੋ ਜਾਣਦਾ ਨਹੀਂ, ਇਹ ਗੁੰਮਰਾਹ ਕਰਨ ਵਾਲੀ ਗੱਲ ਹੈ। ਅਸੀਂ ਜਦੋਂ ਉੱਥੇ ਮੌਕੇ ਤੇ ਪਹੁੰਚੇ, ਕਿਉਂਕਿ ਮੈਂ ਆਪਣੀ ਫੈਕਟਰੀ 'ਚ ਬੈਠਾ ਸੀ ਤੇ ਮੈਂ ਫੇਸਬੁੱਕ ਦੇਖ ਰਿਹਾ ਸੀ ਵੀ ਸਾਡੇ ਭਗਵਾਨ ਰਾਮ ਦਾ ਔਰ ਮਾਤਾ ਸੀਤਾ ਦਾ ਜਿਹੜਾ ਡੋਲਾ ਹੈ, ਉਹ ਰੋਡ ਦੇ ਉੱਪਰ ਰੋਕਿਆ ਹੋਇਆ ਹੈ। ਔਰ ਉਹਨੂੰ ਦੇਖਦੇ ਹੋਇਆ ਮੇਰਾ ਖਿਆਲ ਮੈਂ ਦੋ ਘੰਟੇ ਬਾਅਦ, ਕਿਉਂਕਿ ਮੇਰਾ ਥੋੜੀ ਫੈਕਟਰੀ ਦੂਰ ਹੈ, ਤੇ ਦੋ ਘੰਟੇ ਬਾਅਦ ਮੈਂ ਉੱਥੇ ਪਹੁੰਚਿਆ। ਜਦੋਂ ਮੈਂ ਉੱਥੇ ਪਹੁੰਚਿਆ ਤੇ ਮੈਨੂੰ ਉਸ ਟਾਈਮ ਸਾਰੀ ਜੋ ਸਟੋਰੀ ਹੈ ਉੱਥੇ ਦੱਸੀ ਗਈ ਵੀ ਇਹ ਡੋਲਾ ਕਿਉਂ ਰੁਕਿਆ ਹੋਇਆ ਇੱਥੇ। ਡੋਲਾ ਰੁਕਣ ਦਾ ਕਾਰਨ ਅੱਗੇ ਜਿਹੜੇ ਅਸ਼ੋਕ ਕੁਮਾਰ ਜਿਹੜੇ ਠੇਕੇਦਾਰ ਨੇ ਉੱਥੋਂ ਦੇ, ਉਹ ਧਰਨਾ ਲਗਾ ਕੇ ਬੈਠੇ ਸੀ। ਔਰ ਮੈਂ ਉਹ ਠੇਕੇਦਾਰ ਦੇ ਵੀ ਕੋਲ ਗਿਆ, ਕਿਉਂਕਿ ਮੈਂ ਇੱਕ ਹਿੰਦੂ ਹਾਂ। ਹਿੰਦੂ ਹੋਣ ਦੇ ਨਾਤੇ ਮੈਂ ਨਹੀਂ ਸੀ ਚਾਹੁੰਦਾ ਕਿ ਸਾਡੇ ਭਗਵਾਨ ਦਾ, ਰਾਮ ਦਾ, ਸੀਤਾ ਮਾਤਾ ਦਾ ਜਿਹੜਾ ਟੋਲਾ ਹੈ ਉਹ ਰੋਡ ਦੇ ਉੱਪਰ ਰਵੇ। ਮੈਂ ਚਾਹੁੰਦਾ ਸੀ ਵੀ ਜਿਹੜਾ ਜਲਦੀ ਤੋਂ ਜਲਦੀ ਆਪਣੇ ਸਥਾਨ ਤੇ ਜਾਣ ਭਗਵਾਨ ਰਾਮ। ਪਰ ਜਦੋਂ ਮੈਂ ਅਸ਼ੋਕ ਜੀ ਅਸ਼ੋਕ ਜੀ ਦੀਆਂ ਗੱਲਾਂ ਸੁਣੀਆਂ, ਅਸ਼ੋਕ ਜੀ ਨੇ ਕਿਹਾ ਕਿ ਮੇਰੇ ਕੋਲੋਂ ਦਸ ਲੱਖ ਰੁਪਇਆ ਮੰਗਿਆ ਗਿਆ ਔਰ ਮੈਨੂੰ ਸੱਤ ਦਿਨ ਹੋ ਗਏ ਨੇ, ਡੇਲੀ ਮੈਨੂੰ ਪਰੇਸ਼ਾਨ ਕਰ ਰਹੇ ਨੇ।
ਤੇ ਮੈਂ ਦੁਖੀ ਹੋ ਕੇ ਅੱਜ ਮੈਂ ਮਿੱਟੀ ਦਾ ਤੇਲ ਜਿਹੜਾ ਹੈਗਾ ਵੇ ਉਹ ਆਪਣੇ ਪਾ ਕੇ ਖੁਦਕੁਸ਼ੀ ਕਰਨ ਲੱਗਾ ਸੀ। ਤੇ ਮੈਂ ਉੱਥੇ ਉਹਨਾਂ ਨੂੰ ਵਿਸ਼ਵਾਸ ਦਵਾਇਆ, ਮੈਂ ਕਿਹਾ ਤੁਹਾਨੂੰ ਖੁਸ਼ ਖੁਦਕੁਸ਼ੀ ਕਰਨ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਬਿਲਕੁਲ ਚਿੰਤਾ ਨਾ ਕਰੋ। ਜਿਸ ਚੀਜ਼ ਦੀ ਤੁਹਾਨੂੰ ਤਕਲੀਫ ਹੈ, ਕਿਉਂ ਉਸ ਟਾਈਮ ਮਾਹੌਲ ਨੂੰ ਕਵਰ ਕਰਨਾ ਹੁੰਦਾ ਹੈ, ਔਰ ਅਸੀਂ ਜਾ ਕੇ ਉਹ ਮਾਹੌਲ ਨੂੰ ਕਵਰ ਕੀਤਾ ਔਰ ਠੇਕੇਦਾਰ ਨੂੰ ਸਮਝਾਇਆ। ਠੇਕੇਦਾਰ ਜਿਸ ਤਰੀਕੇ ਦੇ ਨਾਲ ਦਸ ਲੱਖ ਰੁਪਏ ਦੀ ਗੱਲ ਕਰ ਰਿਹਾ ਸੀ, ਉਹ ਉਹ ਆਪਾਂ ਸਾਰੇ ਜਾਣਦੇ ਹਾਂ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਇਹ ਦੋ ਹਜ਼ਾਰ ਬਾਈ ਦੇ ਵਿੱਚ ਆ ਸਾਡੇ ਅਜੇ ਪਾਲ ਜੀ ਬੈਠੇ ਨੇ, ਇਹਨਾਂ ਨੇ ਉਹ ਠੇਕਾ ਲਿਆ ਸੀ ਔਰ ਉਸ ਟਾਈਮ ਹੀ ਇਹ ਜਿਹੜਾ ਪੈਸੇ ਦਾ ਮੁੱਦਾ ਉੱਠਿਆ ਔਰ ਬਾਈ ਤੇਈ ਦੇ ਵਿੱਚ ਉਹਨਾਂ ਦੇ ਬੰਦਿਆਂ ਨੇ ਲਿਆ, ਇੱਕ ਉਹਨਾਂ ਦਾ ਕਾਉਂਸਲਰ, ਦੋਨੇ ਕਾਉਂਸਲਰ, ਟੈਂਕੀ ਕਾਉਂਸਲਰ ਔਰ ਦੂਸਰਾ ਜਿਹੜਾ ਕਾਉਂਸਲਰ ਹੈ ਉਹ ਮੇਰਾ ਖਿਆਲ ਹੈ ਸਤਨਾਮ ਮੁੱਜਾ, ਮਾਖਨ, ਦੀਪਕ ਮਾਖਨ, ਉਹਨਾਂ ਦਾ ਠੇਕਾ ਸੀ।
ਮਾਕਨ, ਦੀਪਕ ਮਾਕਨ।
ਜੇ ਪੁਰਾਣੇ ਟਾਈਮ ਤੇ ਦੋ ਸਾਲ ਪਹਿਲੋਂ ਤੁਸੀਂ ਇਹਦੇ ਵਿੱਚ ਦੁਕਾਨਾਂ ਵੀ ਖੁੱਲ੍ਹ ਰਹੀਆਂ ਨੇ, ਰੇਹੜੀਆਂ ਵੀ ਲੱਗ ਰਹੀਆਂ ਨੇ, ਤੇ ਇਸ ਸਾਲ ਕੀ ਹੋ ਗਿਆ ਵੀ ਤੁਸੀਂ ਉਹਦੀਆਂ ਰੇਹੜੀਆਂ ਲੱਗਣੀਆਂ ਬੰਦ ਕਰਾਤੀਆਂ, ਬਾਜ਼ਾਰ ਉਹਨਾਂ ਦੇ ਬੰਦ ਕਰਾਤੇ। ਦੇਖੋ, ਜਦੋਂ ਠੇਕੇਦਾਰ ਠੇਕਾ ਲੈਂਦਾ ਹੈ ਤੇ ਉਹਨੂੰ ਪਤਾ ਹੁੰਦਾ ਵੀ ਲੋਕਾਂ ਨੇ ਮਿਲਣ ਆਉਣਾ ਹੈ, ਉੱਥੇ ਲੋਕਾਂ ਨੇ ਪਰਚੇਜ ਕਰਨ ਵੀ ਆਉਣਾ ਹੈ, ਦੁਕਾਨਾਂ ਵੀ ਜਿਹੜੀਆਂ ਨੇ ਉਹ ਚੱਲਦੀਆਂ ਨੇ ਤੇ ਦੁਕਾਨਾਂ ਖੁੱਲ੍ਹਦੀਆਂ ਵੀ ਨੇ। ਮੇਲਿਆਂ ਦੇ ਵਿੱਚ ਤੇ ਦੋ ਦੋ ਤਿੰਨ ਤਿੰਨ ਕਿਲੋਮੀਟਰ ਦੂਰ ਜਿਹੜੇ ਨੇ ਬਾਜ਼ਾਰ ਲੱਗ ਜਾਂਦੇ ਨੇ, ਔਰ ਇਹ ਸਾਡੇ ਪੱਪੀ ਜੀ ਕੰਪਲੇਂਟ ਕਰਕੇ ਉਹਨੂੰ ਬੰਦ ਕਰਾ ਰਹੇ ਨੇ। ਦੇਖੋ, ਇਹ ਇਤਿਹਾਸਕ ਮੇਲਾ ਹੈ, ਦੁਸਹਿਰੇ ਦਾ ਮੇਲਾ ਸਾਡੇ ਹਿੰਦੂਆਂ ਦਾ ਸਭ ਤੋਂ ਵੱਡਾ ਤਿਉਹਾਰ ਹੈ, ਤੇ ਇਸ ਤਿਉਹਾਰ ਦੇ ਵਿੱਚ ਇਹ ਕਿਉਂ ਰੋਕੀਆਂ ਗਈਆਂ ਦੁਕਾਨਾਂ, ਬੰਦ ਕਿਉਂ ਕਰਾਈਆਂ ਗਈਆਂ? ਜਦੋਂ ਅਸੀਂ ਪਤਾ ਕੀਤਾ ਤੇ ਉਹ ਕਹਿੰਦਾ ਜੀ ਦਸ ਲੱਖ ਰੁਪਈਆ ਦੇ ਦਿਓ ਤੇ ਦੁਕਾਨਾਂ ਵੀ ਖੋਲ੍ਹ ਲਓ, ਜੋ ਮਰਜ਼ੀ ਕਰ ਲਓ, ਉਨੀ ਦੇਰ ਤੱਕ ਅਸੀਂ ਜਿਹੜਾ ਇਹ ਮੇਲਾ ਅਸੀਂ ਨਹੀਂ ਚੱਲਣ ਦਿਆਂਗੇ। ਔਰ ਠੇਕੇਦਾਰ ਨੇ ਜਦੋਂ ਸਾਡੇ ਭਗਵਾਨ ਦਾ, ਮਾਤਾ ਸੀਤਾ ਦਾ ਡੋਲਾ ਲੈ ਕੇ ਜਾ ਰਹੇ ਸੀ, ਔਰ ਉਸ ਟਾਈਮ ਜਿਹੜਾ ਠੇਕੇਦਾਰ ਉਹਨੇ ਲਾਈਟਾਂ ਬੰਦ ਕਰਤੀਆਂ, ਔਰ ਜਿਹੜੇ ਰੋਡ 'ਤੇ ਦੁਕਾਨਾਂ ਲੱਗੀਆਂ ਸੀ ਉਹਨਾਂ ਦੀਆਂ ਵੀ, ਜਦੋਂ ਮੈਂ ਗਿਆ ਉਹਨਾਂ ਦੀਆਂ ਵੀ ਠੇਕਾ ਦੁਕਾਨਾਂ ਬੰਦ ਸੀ। ਹਨੇਰੇ ਦੇ ਵਿੱਚ ਉਹ ਡੋਲਾ ਅੱਗੇ ਕਿੱਦਾਂ ਜਾ ਸਕਦਾ? ਦੇਖੋ, ਭਗਵਾਨ ਰਾਮ ਜਦੋਂ ਘਰ ਜਾਂਦੇ ਨੇ ਆਪਣੇ ਤੇ ਜਗਮਗ ਹੁੰਦੀ ਹੈ, ਲੋਕੀ ਦੀਪਮਾਲਾ ਕਰਦੇ ਨੇ, ਪਰ ਇਹਨਾਂ ਨੇ ਲਾਈਟਾਂ ਬੰਦ ਕਰਤੀਆਂ, ਦੁਸਹਿਰੇ ਦੇ ਅੰਦਰ ਜਿਹੜਾ ਪ੍ਰੋਗਰਾਮ ਚੱਲਦਾ ਸੀ ਉਹ ਬੰਦ ਕਰਤੇ, ਔਰ ਡੋਲਾ ਉੱਥੇ ਰੁਕਿਆ ਰਿਹਾ। ਔਰ ਡੋਲਾ ਪੱਪੀ ਪਰਾਸ਼ਰ ਜੀ ਕਹਿ ਰਹੇ ਸੀ ਵੀ ਡੋਲੇ ਨੂੰ ਰੋਡ ਦੇ ਉੱਪਰ ਰੱਖਿਆ ਸੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਭਗਵਾਨ ਰਾਮ ਦਾ ਡੋਲਾ ਘੱਟੋ ਘੱਟ ਮੇਰੇ ਕੋਲ ਪੰਜ ਫੁੱਟ ਉੱਪਰ ਸੀ ਔਰ ਅਸੀਂ ਜਿਹੜਾ ਬੈਠੇ ਸੀ ਥੱਲੇ ਬੈਠੇ ਸੀ।
ਅਸੀਂ ਜ਼ਮੀਨ ਤੇ ਬੈਠੇ ਸੀ, ਡੋਲਾ ਸਾਡੇ ਤੋਂ ਘੱਟੋ ਘੱਟ ਪੰਜ ਫੁੱਟ ਉੱਪਰ ਹੈ, ਤੁਸੀਂ ਉਹਦੀਆਂ ਵੀਡੀਓ ਕਢਵਾ ਕੇ ਦੇਖ ਸਕਦੇ ਹੋ। ਇਹ ਵੀ ਗੁੰਮਰਾਹ ਕੀਤਾ ਗਿਆ। ਦੇਖੋ, ਗੱਲ ਉਹਨਾਂ ਦੀ ਆਪਸ ਦੇ ਵਿੱਚ ਕਰਪਸ਼ਨ ਦੀ ਹੈ ਠੇਕੇਦਾਰ ਨਾਲ ਠੇਕੇਦਾਰ ਦੇ ਨਾਲ, ਔਰ ਉਹ ਗੱਲ ਨੂੰ ਕੱਲ੍ਹ ਕਿੱਦਾਂ ਘੁਮਾ ਰਿਹਾ ਸੀ। ਉਹਨੇ ਦਸ ਲੱਖ ਵਾਲੀ ਗੱਲ ਨਹੀਂ ਕੀਤੀ, ਉਹਦੀ ਗੱਲ ਨਹੀਂ ਕਰ ਰਿਹਾ, ਹੋਰ ਪਾਸੇ ਗੱਲ ਚਲਾ ਰਿਹਾ ਹੈ ਵੀ ਉਹ ਤਿੰਨ ਜਿਹੜੇ ਹੈਗੇ ਨੇ, ਜਿਹੜੇ ਮੇਰੇ ਬਰਾਬਰ ਜਿਹੜੇ ਇਲੈਕਸ਼ਨ ਲੜੇ ਸੀ ਹਾਰੇ ਹੋਏ, ਉਹ ਇੱਕ ਭਾਜਪਾ ਦਾ ਗੁਰਦੇਵ ਸ਼ਰਮਾ ਦੇਵੀ ਜਿਹੜਾ ਮੇਰੇ ਤੋਂ ਹਾਰਿਆ, ਉਹ ਉੱਥੇ ਬੈਠਾ ਸੀ। ਸੁਰਿੰਦਰ ਡਾਬਰ ਮੇਰੇ ਤੋਂ ਹਾਰਿਆ, ਉਹ ਉੱਥੇ ਬੈਠਾ ਸੀ। ਤੇ ਮੈਂ ਪਰਾਸ਼ਰ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਸੰਨ ਸੱਤ ਦੇ ਵਿੱਚ ਤੁਹਾਡੀ ਵਾਈਫ ਤਿੰਨ ਨੰਬਰ ਵਾਰਡ ਨਾਰਥ ਦੇ ਚੋਂ ਇਲੈਕਸ਼ਨ ਲੜੇ ਸੀ ਕੌਂਸਲਰ ਦਾ ਔਰ ਹਾਰ ਗਏ ਸੀ। ਉਸ ਤੋਂ ਬਾਅਦ ਬਾਈ ਦੇ ਵਿੱਚ ਤੁਸੀਂ, ਬਾਰਾਂ ਦੇ ਵਿੱਚ ਤੁਸੀਂ ਐਮਐਲਏ ਦਾ ਇਲੈਕਸ਼ਨ ਲੜਿਆ ਕਾਂਗਰਸ ਤੋਂ, ਸਾਊਥ ਦੇ ਵਿੱਚੋਂ, ਤੁਸੀਂ ਵੀ ਹਾਰ ਗਏ। ਬਾਈ ਦੇ ਵਿੱਚ ਤੁਸੀਂ ਆਪ ਇਲੈਕਸ਼ਨ ਲੜਿਆ ਸੈਂਟਰ ਹਲਕੇ ਚੋਂ, ਤੁਸੀਂ ਜਿੱਤ ਗਏ ਔਰ ਮੈਂ ਹਾਰ ਗਿਆ। ਬਿਲਕੁਲ ਤੁਸੀਂ ਠੀਕ ਕਿਹਾ, ਪਰ ਮੈਂ ਪੱਪੀ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜਦੋਂ ਤੁਸੀਂ ਜਿੱਤੇ ਸੀ ਨਾ ਤੇ ਲੋਕ ਕਹਿ ਰਹੇ ਸੀ ਵੀ ਅਸੀਂ ਇਹ ਵੋਟਾਂ ਕਿਹਨੂੰ ਪਾਤੀਆਂ, ਕੌਣ ਜਿੱਤ ਗਿਆ। ਤੁਸੀਂ ਇਹ ਲੋਕਾਂ ਨੇ ਕਿਉਂ ਕਿਹਾ, ਇਹਦਾ ਤੁਸੀਂ ਅੰਦਾਜ਼ਾ ਲਾਓ।